ਉਹ ਆ ਗੱਲ।
ਚੱਕ ਦੋ ਵੀ, ਆਪਣਾ ਰੰਗ ਰੰਗਾਈਆਂ ਦਾ ਕੰਮ ਹੋ ਗਿਆ ਸ਼ੁਰੂ।
ਮੈਂ ਕਿਹਾ ਵੀ ਜਦੋਂ ਸੋਲਰ ਦਾ ਮੈਨੂੰ 19 21 ਦਾ ਨਹੀਂ ਪਤਾ, ਫਿਰ ਮੈਂ ਐਵੇਂ ਨਾਂ ਲਿਖਾਈ ਚੱਲਾਂ। ਯਾਰ ਕਲਾਸਾਂ ਤਾਂ ਲੱਗਣੀਆਂ ਹੀ, ਇਹੀ ਤਾਂ ਗੱਲ ਆ ਨਾ ਵੀ ਕਲਾਸਾਂ ਲਾਉਣ ਜੋਗੇ ਕਿਹਦਾ ਟਾਈਮ ਹੈਗਾ? ਦਿਹਾੜੀ ਦੇ ਦੋ ਮੈਨੂੰ, ਮੈਂ ਕਲਾਸਾਂ ਲਾ ਲੂੰਗਾ। ਸਮਝਿਆ ਕਿ ਨਹੀਂ? ਤੇ ਯਾਰ ਉਹ ਤਾਂ ਆਪਦਾ ਦੇਖ, ਮੇਰੀ ਗੱਲ ਸੁਣ, ਮੈਂ ਕੰਮ ਕਰੂੰਗਾ, ਠੀਕ ਆ, ਮੇਰਾ ਗਵਰਨਮੈਂਟ ਹੀ ਕੰਮ ਹੋਵੇ, ਪਰ ਮੈਂ ਕਰੂੰਗਾ ਯਾਰ।
ਇੱਥੇ ਲਾਵਾਂਗੇ ਆਪਾਂ ਇੱਟ। ਪਹਿਲਾਂ ਪੱਟਤੀਆਂ।
ਆ ਜਾ ਯਾਰ, ਕੋਈ ਨੀ, ਤੂੰ ਬਈ ਹਾਜ਼ਰੀ ਲਾ ਲਿਆ ਕਰੂੰਗਾ।
ਵਸਾਈ ਜਾਏਗੀ ਈਂਟ।
ਸਰਕਾਰੀ ਨੂੰ ਮੇਰੇ ਕੋਲ ਬਥੇਰੇ ਸਰਕਾਰੀ ਬਣੇ ਪਏ ਸਰਟੀਫਿਕੇਟ, ਉਵੇਂ ਹੀ ਪਏ ਤੁਰਦੇ ਫਿਰਦੇ, ਉੱਥੇ ਕਿਹੜਾ ਕੁਛ ਹੁੰਦਾ? ਹੱਥਾਂ 'ਚ ਹੀ ਰਹਿ ਜਾਂਦੇ ਸਰਟੀਫਿਕੇਟ ਬਣੇ ਬਣਾਏ ਜਾਂ ਪੇਟੀਆਂ 'ਚ ਦਫਨ ਹੋ ਜਾਂਦੇ ਆ। ਪੇਟੀਆਂ 'ਚ ਹੀ ਪਏ ਰਹਿੰਦੇ ਆ ਤੇ ਪਲੱਸ 2 ਦੇ ਸਰਟੀਫਿਕੇਟ ਪਏ ਆ, ਦੱਸ ਕੀ ਕਰੂੰਗਾ? ਹਾਂ, ਜੇ ਤੂੰ ਜਾਣਾ ਕਿਤੇ, ਮੰਨ ਲਾ ਕਿਤੇ ਬਾਹਰ ਬੂਹਰ ਅਗਲਾ ਬੰਦਾ, ਤੈਨੂੰ ਨੌਲੇਜ ਹੋਣੀ ਚਾਹੀਦੀ ਇਹ ਚੀਜ਼ ਦੀ, ਫੇਰ ਫਾਇਦਾ ਹੈ ਇਹ ਚੀਜ਼ ਦਾ। ਸਮਝ ਗਿਆ ਕਿ ਨਹੀਂ? ਤੈਨੂੰ ਜਦੋਂ ਉਹ ਚੀਜ਼ ਦੀ ਨੌਲੇਜ ਹੀ ਹੈ ਨਹੀਂ, ਫਿਰ ਫਾਇਦਾ ਕੀ ਉਹ ਚੀਜ਼ ਦਾ?
ਕਿਹੜਾ ਕਹਿੰਦਾ ਸਰਕਾਰੀ ਸਰਟੀਫਿਕੇਟ ਬਣਾ ਕੇ ਰੱਖ ਲਓ, ਬਾਅਦ ਕਿੱਥੇ ਕੰਮ ਆਉਂਦੇ।
ਉਹ ਯਾਰ ਆਈ ਨਹੀਂ ਗੱਲ। ਠੀਕ ਆ, ਵਧੀਆ, ਚੱਲ ਤੂੰ ਜੇ ਬਣਵਾ ਲਿਆ ਐ ਤਾਂ ਨਹੀਂ, ਕੱਲ ਨੂੰ ਚੱਲ ਠੀਕ ਆ, ਤੇਰੇ ਕੰਮ ਆ ਗਿਆ, ਠੀਕ ਆ, ਸਰਟੀਫਿਕੇਟ ਉਹ ਅਗਲੇ ਨੇ ਚੈੱਕ ਕਰ ਲਿਆ, ਉਹਨੇ ਕਹਿਣਾ ਦਿਖਾਓ, ਲਿਆਓ ਸਰਟੀਫਿਕੇਟ ਤੇਰੇ ਕੋਲ, ਤੂੰ ਦਿਖਾ।
ਕਾਕੂ ਕਿੱਧਰ ਲਿਜਾਊ ਆਣਾ?
ਤੈਨੂੰ ਅਗਲੇ ਨੇ ਕਹਿਣਾ ਇੱਥੇ ਸੋਲਰ ਦੀ ਤੈਨੂੰ ਨੌਲੇਜ ਹੈਗੀ ਇਹ ਚੀਜ਼ ਦੀ? ਉਹ ਅਸੀਂ ਹੈਗੀ ਨੌਲੇਜ।
ਤੇ ਗਾਂਹ ਲਗਾਉਣ ਨੂੰ ਫਿਰਦਾ ਨਾ।
ਉਹਨਾਂ ਕਹਾ ਹਾਂ, ਤੂੰ ਕਹ ਹਾਂ ਵੀ ਹੈਗੀ ਨੌਲੇਜ। ਉਹਨਾਂ ਕਹਿਣਾ ਆ ਚੱਕ ਪੇਪਰ ਤੇ ਲਾ ਕੇ ਦਿਖਾ।
ਖਾਦ ਵੀ ਬੋਰੀ ਚੁੱਕ ਕੇ ਲੈ ਜਾਓ ਇੱਥੋਂ ਖਾਦ ਦੀ।
ਫਿਰ
ਲੈ।
ਯਾਰ ਗੱਲ ਤਾਂ ਉੱਥੇ ਹੀ ਆ, ਇੱਥੇ ਇੱਕ ਘਰ ਦਾ ਆਉਂਦੇ ਫਿਰ ਤੂੰ ਬੈਠ ਕੇ ਇੱਥੋਂ ਨਾ ਸਿੱਖਿਆ ਵਧੀਆ।
ਜਾਂ ਲੰਘਾ ਦੇ ਉਹਨੂੰ ਕਿ ਪਰਾਂ ਦੀ ਮਾੜਾ ਜਿਹਾ। ਉਹਨੂੰ ਕਹਿ ਇੱਕ ਟਾਇਰ ਥੱਲੇ ਕਰ ਲੈ ਯਾਰ।
ਉਹ ਹੈ ਘਰ ਦੇ ਜਿਵੇਂ ਪਲੱਸ ਲਵਾਉਂਦੇ ਆ, ਉਹਨੂੰ ਇਹ ਘਰ ਦੇ ਚਾਹ ਆ।
ਇਹਨਾਂ ਵਿਚਾਰਿਆਂ ਨੂੰ ਤਾਂ ਐਵੇਂ ਹੀ ਕਈ ਵਾਰੀ ਕਦੀ ਉਧਰ ਲਾ ਲਾ, ਕਦੀ ਉਧਰ ਲਾ ਲਾ।
ਯਾਰ ਗੱਲ ਨਹੀਂ ਸਮਝੀ ਜਾਂਦਾ। ਹਾਂ, ਜੇ ਅਗਲੇ ਨੇ ਅੰਦਰੋਂ
ਲੰਘਾ ਲਾ, ਲੰਘਾ ਲੂਗਾ ਯਾਰ ਆਪੇ।
ਚਾਰ ਦੀਵਾਰੀ ਨਹੀਂ
ਤੋਰ ਲਾ ਗਾਂਹ ਹੁਣ।
ਬਹੁਤ ਤੋਂ ਬਾਅਦ ਦੱਸਿਆ ਗਿਆ ਕਿ
ਇੱਕ ਬੋਰੀ ਇਹ ਤੇ ਘੰਟਾ ਹੋ ਗਿਆ ਲੱਗੇ ਨੂੰ।
ਤੇ ਬੱਕਰੀ ਧਾਰ ਇਹਦੀ ਐ ਫੇਰ ਹੀ ਤੂੰ ਸਿੱਖਿਆ।
ਐਵੇਂ ਇਹਨੂੰ ਵਿਚਾਰੇ ਨੂੰ ਤੰਗ ਕਰੀ ਜਾਂਦਾ।
ਨਾ ਮੇਰਾ ਵੀ ਹੈਗਾ, ਮੈਨੂੰ ਬਥੇਰੇ ਵਾਰੀ ਲਾਉਂਦੇ ਸੋਲਰ ਵਾਲੇ
ਬਾਬਿਆਂ ਨੇ ਮੈਨੂੰ ਲੱਗਦਾ ਕਣਕ ਨੂੰ ਪਾਣੀ ਲਾਇਆ, ਪਾਈਪ ਲਾਈਨ ਚੱਲਦੀ ਵੀ ਉਹ ਹੈ।
ਪੈਸੇ ਵੱਧ ਨੇ, ਲੋਨ ਲੈ ਸਕਦਾ।
ਭਾਫਾਂ ਉੱਡਦੀਆਂ ਭਾਫਾਂ। ਹੋਰ ਉਹਨਾਂ ਵਿਚਾਰਿਆਂ ਨੂੰ ਤੰਗ ਕਰੀ ਜਾਂਦੇ ਐਵੇਂ, ਕਦੀ ਗਾਂਹ ਕਰਦੇ, ਕਦੀ ਪਿਛਾਂਹ ਕਰਦੇ। ਫਿਰ ਆਪਾਂ ਲਿਆਂਦੀ 1.5 ਨੰਬਰ ਇੱਟ 1500 ਇੱਥੇ ਵਿਛਾਉਣ ਵਾਸਤੇ। ਪਹਿਲਾਂ ਫਰਸ਼ ਪਾਤੀ ਸੀ ਇੱਥੇ ਆਵੇ, ਇੱਟ ਬਾਹਲੀ ਪੁਰਾਣੀ ਸੀ ਤੇ ਉੱਤੇ ਘੋਲੀਆ ਨਹੀਂ ਸੀ ਪੈਣਾ। ਫਿਰ ਆਹ ਕਰਤੀ ਕੰਧ ਇੱਧਰ, 9 ਇੰਚੀ ਕੰਧ ਕਰਤੀ, ਇਹਦੇ ਉੱਤੇ ਘੋਲੀਆ ਪਾਵਾਂਗੇ। ਠੀਕ ਹੈ ਜੀ। ਤੇ ਇਹ ਲੱਗੇ ਸੀ 2 ਵਜੇ ਆਏ ਸੀਗੇ ਤੇ ਅੱਧਾ ਦਿਨ ਅੱਜ ਦਾ ਲਾ ਲਓ, ਤੇ ਹੁਣ ਅੱਗੇ ਵੇਖੋ ਕਿੰਨੇ ਲਾਉਂਦੇ ਆ।